ਜਾ ਵੇ ਮੇਰੇ ਡਾਢਿਆ ਰੱਬਾ, ਤੂੰ ਆ ਕੀ ਕਹਿਰ ਕਮਾਵੇਂ। ਕਿਸੇ ਤੂੰ ਮਾਂ ਦਾ ਪੁੱਤ ਲੈ ਜੇ, ਵੇ ਕਿਸੇ ਪੁੱਤਰ ਦੀ ਮਾਂ ਲੈ ਜਾਵੇ। ਹੋ ਮਨ ਚੰਦਰਾ ਤਾਂ ਭਰ ਭਰ ਆਵੇ, ਰੋਂਦਿਆਂ ਨਾ ਕੋਈ ਚੁੱਪ ਕਰਾਵੇ। ਕਿਉਂ ਸਿਰ ਤੋਂ ਖੋਹਨਾ ਛਾਂ, ਦੱਸ ਕਿੱਥੋਂ ਲਿਆਵਾਂ? ਹੋ ਦਿਲ ਮੰਗਦਾ ਰੱਬਾ ਮਾਂ, ਦੱਸ ਕਿੱਥੋਂ ਲਿਆਵਾਂ? ਭੁੱਲਦੇ ਨੀ ਉਹ ਲਾਡ ਲਡਾਏ, ਦਿਲ ਤੋਂ ਨਾ ਹੁਣ ਜਾਂਦੇ ਲਾਹੇ। ਹੋ ਵੇੜਾ ਕਰਦਾ ਗਾ ਪਾਪਾ, ਦੱਸ ਕਿੱਥੋਂ ਲਿਆਵਾਂ? ਹੋ ਦਿਲ ਮੰਗਦਾ ਰੱਬਾ ਮਾਂ, ਮੈਂ ਦੱਸ ਕਿੱਥੋਂ ਲਿਆਵਾਂ? ਹੌਲ ਨਹੀਂ ਉੱਠਦੇ ਨੀਂਦ ਨਾ ਆਵੇ, ਯਾਦ ਚੰਦਰੀ ਵੱਢ ਵੱਢ ਖਾਵੇ। ਨਾ ਦਿੰਦੇ ਹੌਸਲੇ ਸਾਹ, ਦੱਸ ਕਿੱਥੋਂ ਲਿਆਵਾਂ? ਹੋ ਦਿਲ ਮੰਗਦਾ ਰੱਬਾ ਮਾਂ, ਮੈਂ ਦੱਸ ਕਿੱਥੋਂ ਲਿਆਵਾਂ? ਮਾਂ ਮਰ ਜੇ ਤਾਂ ਸਭ ਕੁਝ ਖੋ ਜੇ, ਮਾਂ ਬਿਨਾਂ ਜੱਗ ਸੁੰਨਾ ਹੋ ਜੇ। ਉਹ ਲੱਖੀ ਫੜਦਾ ਨੀ ਕੋਈ ਬਾਂਹ, ਦੱਸ ਕਿੱਥੋਂ ਲਿਆਵਾਂ? ਹੋ ਦਿਲ ਮੰਗਦਾ ਰੱਬਾ ਮਾਂ, ਦੱਸ ਕਿੱਥੋਂ ਲਿਆਵਾਂ? ਗਿੱਲੇ ਪੈ ਕੇ ਸੁੱਕੇ ਪਾਇਆ, ਸਾਤੋਂ ਨਾ ਗਿਆ ਕਰਜ਼ਾ ਲਾਇਆ। ਛੱਡ ਗਈ ਪੱਟੀ ਵਾਲੇ ਗਰਾਂ, ਦੱਸ ਕਿੱਥੋਂ ਲਿਆਵਾਂ? ਹੋ ਦਿਲ ਮੰਗਦਾ ਰੱਬਾ ਮਾਂ, ਮੈਂ ਦੱਸ ਕਿੱਥੋਂ ਲਿਆਵਾਂ?